ਪਾਲੇ ਦੀ ਚੰਗੀ ਲਾਦੇ, ਇਹ ਨਹੀਂ ਬੋਲਦੀ ਅੱਜ ਨਾ ਬਈ ਨਾ। ਹੈਲੋ ਪਾਲਾਸ ਡਾਟਰ, ਪਾਲਾਸ ਮੇਰਾ ਨਾਨਾ ਐਂਡ ਇਹ ਉਸਕੀ ਲੜਕੀ। ਐਦਾਂ ਤੇ ਜਲਦੀ ਮਿਲਣਾ ਨਹੀਂਗਾ।
ਜਿਹੜੀ ਮਸ਼ੀਨ ਨਿੱਗੀ ਆ ਕੱਪੜਿਆਂ ਲਈ, ਉਹਦਾ ਦਾਗ ਖਿੱਚੀ ਉਹਦੇ ਵਿੱਚ ਪਏ।
ਨਾਰੀਅਲ ਨਾਰੀਅਲ ਨਾਰੀਅਲ,
ਫੇਰ ਕੁਛ ਹੋਰ।
ਲਓ ਵੀ ਮਿੱਤਰੋ,
ਸਮੂਥੀ ਬਣਾਉਣ ਲੱਗੇ ਅੱਜ।
ਸਮੂਥੀ ਚਟਨੀ,
ਸਮੂਥੀ। ਇਹ ਸਮੂਥੀ ਵਾਲਾ ਇੰਗਰੀਡੀਐਂਟ ਆ ਸਾਰਾ ਆਪਣਾ।
ਆਂਡਿਆਂ ਵਾਲੀ, ਪੂਦਨਾ, ਧਨੀਆ, ਹਰੀਆਂ ਮਿਰਚਾਂ।
ਕਿੰਨੇ ਕੁ ਝਟਕਾ ਤੇ ਆ, ਮੁੱਕਦਾ ਮੁੱਕਦਾ ਹੀ ਨਹੀਂ ਪਿਆਗਾ।
ਅੱਜ ਕੱਢੇ ਸੀ ਪੰਜ।
ਸਾਡਾ ਟੀਟੂ ਤਾਂ ਨਹੀਂ ਵੇਖਿਆ।
ਟੀਟੂ ਗੱਜ ਪੰਜ ਸੱਤ ਟੀਟੂ ਭੜਕਾਏ।
ਟੀਟੂ ਤਾਂ ਅਸੀਂ ਖਾ ਕੇ ਵੀ ਵੇਖ ਲਿਆ, ਬੜਾ ਸਵਾਦ ਸੀ। ਨੌਂ ਭੜਕਾਏ। ਸਾਡਾ ਟੀਟੂ ਤਾਂ ਨਹੀਂ ਵੇਖਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਓ ਠੀਕ ਠਾਕ ਭੈਣ ਹੈ? ਦਾਦਾ ਭੈਣ ਅੱਜ ਪਾਠ ਕਰਨ ਦੀ, ਅੱਜ ਨਹੀਂ ਬੋਲਦੀ। ਆਏ ਹਾਏ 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 ਹਾਏ, ਵਾਹਿਗੁਰੂ ਵਾਹਿਗੁਰੂ। ਹਾਂ ਵੀ ਭੈਣ, ਓ ਕੀ ਹਾਲ ਹਰਜੀਤ ਕੌਰ? ਪਾਲੇ ਦੀ ਚੰਗੀ ਲਾਦੇ, ਇਹ ਨਹੀਂ ਬੋਲਦੀ ਅੱਜ ਨਾ ਬਈ ਨਾ। ਹੈਲੋ ਹੈਲੋ ਪਾਲਾਸ ਡਾਟਰ, ਪਾਲਾਸ ਮੇਰਾ ਨਾਨਾ ਐਂਡ ਇਹ ਉਸਕੀ ਲੜਕੀ। देखो, इसकी सभी रिपोर्टें क्लियर आई हैं, बस इसमें थायराइड आया है। डॉक्टर ने दूध दही लस्सी बंद कर दी है और इसको टेंशन पै गई है। नारियल है हरलीन, क्या है? आप पियोगे? ਅੱਗੇ ਤੇ ਕਿਤੇ ਨਾਰੀਅਲ ਪੀ ਪੀ ਪਲੀ ਤੂੰ, ਪਾਣੀ ਤੈਨੂੰ ਮਿਲਦਾ ਸਵੇਰੇ ਉੱਠੀ ਤੂੰ? ਅਮਨ ਦੀ ਪਤਲੀ ਹੋਣ ਦਾ ਰਾਜ ਨਾਰੀਅਲ ਸਵੇਰ ਦੀ ਚਾਹ ਦੇ ਨਾਲ।
ਨਹੀਂ, ਚਾਹ ਤਾਂ ਪੀਂਦੇ ਨਹੀਂ ਆਪਾਂ, ਨਾਰੀਅਲ ਪੀਨੇ ਤੜਕੇ ਉੱਠ ਕੇ।
ਵਾਹ ਜੀ ਵਾਹ, ਨਾਰੀਅਲ ਨਾਰੀਅਲ ਨਾਰੀਅਲ।
ਬਸ
ਨਾਰੀਅਲ ਨਾਰੀਅਲ ਨਾਰੀਅਲ,
ਫੇਰ ਕੁਛ ਹੋਰ।
ਪੈ ਗਈ ਵੈਰ ਨਾਰੀਅਲ ਦੇ, ਪੈ ਗਈ। ਪੈ ਗਈ ਵੈਰ ਨਾਰੀਅਲ ਦੇ, ਪੈ ਗਈ। ਪੈ ਗਈ ਵੈਰ ਨਾਰੀਅਲ ਦੇ, ਪੈ ਗਈ। ਐਦਾਂ ਤੇ ਜਲਦੀ ਮਿਲਣਾ ਨਹੀਂਗਾ।
ਜਿਹੜੀ ਮਸ਼ੀਨ ਨਿੱਗੀ ਆ ਕੱਪੜਿਆਂ ਲਈ, ਉਹਦਾ ਦਾਗ ਖਿੱਚੀ ਉਹਦੇ ਵਿੱਚ ਪਏ ਬਸ।
ਆ ਵੇਖ ਕਿੱਧਰ ਨੂੰ ਮਚਕਾਰੀ ਬਣਾ ਦਿਆ ਓਏ, ਸਾਰਿਆਂ ਨੂੰ ਨਾਰੀਅਲ ਪਾਣੀ ਪਿਆ।
ਲਓ ਵੀ ਮਿੱਤਰੋ,
ਸਮੂਥੀ ਬਣਾਉਣ ਲੱਗੇ ਹਾਂ ਅੱਜ।
ਸਮੂਥੀ ਚਟਨੀ,
ਸਮੂਥੀ। ਇਹ ਸਮੂਥੀ ਵਾਲਾ ਇੰਗਰੀਡੀਐਂਟ ਆ ਸਾਰਾ ਆਪਣਾ।
ਆਂਡਿਆਂ ਵਾਲੀ, ਪੂਤਨਾ, ਧਨੀਆ, ਹਰੀਆਂ ਮਿਰਚਾਂ, ਦਹੀਂ, ਤੇ ਅੰਡੇ ਐਕਸ, ਜਿਹਨਾਂ ਨੂੰ ਐਕਸ ਕਹਿੰਦੇ ਆ।
ਲੈਮਨ, ਦਹੀਂ ਕੁਛ ਵੀ ਕੁਛ ਵੀ ਕਹਿ ਸਕਦੇ ਤੁਸੀਂ, ਰੈਂਡਮ ਕੁਛ ਵੀ ਚੂਜ਼ ਕਰ ਸਕਦੇ ਤੁਸੀਂ।
ਇਹ ਆਓ ਚਾ ਕਿਉਂ ਇਹ ਆਓ ਕਸਤੀ ਕਰਕੇ ਮੂਦੀ ਧੌਣ ਕਰਕੇ ਇਹਦੀ ਪੁੱਠੀ ਆਓ ਓਏ। ਤੇ ਬਾਅਦ ਚ ਤੁਹਾਨੂੰ ਚੈੱਕ
ਆ ਹੈ ਪਿੱਠ ਬੋਲ। ਆ ਦੇਖੋ ਵੀਰ ਜੀ, ਮੈਂ ਝੂਠ ਨਹੀਂ ਬੋਲਦਾ, ਤੁਸੀਂ ਸੰਗਤ ਜੀ ਝੂਠ ਨਹੀਂ ਬੋਲਦਾ। ਆ ਦੇਖੋ ਹੈ।
ਆਲੇ ਕਿੰਨੇ ਕੁ ਝਟਕਾ ਤੇ ਆ, ਮੁੱਕਦਾ ਮੁੱਕਦਾ ਹੀ ਨਹੀਂ ਪਿਆਗਾ।
ਅੱਜ ਕੱਢੇ ਸੀ ਪੰਜ।
ਸਾਡਾ ਟੀਟੂ ਤਾਂ ਨਹੀਂ ਵੇਖਿਆ।
ਟੀਟੂ ਅੱਜ ਪੰਜ ਸੱਤ ਟੀਟੂ ਭੜਕਾਏ।
ਟੀਟੂ ਤਾਂ ਹੀ ਖਾ ਕੇ ਵੀ ਵੇਖ ਲਿਆ, ਬੜਾ ਸਵਾਦ ਸੀ। ਸਾਡਾ ਟੀਟੂ ਤਾਂ ਨਹੀਂ ਵੇਖਿਆ ਤੂੰ ਹੈ? ਸਾਡਾ ਟੀਟੂ, ਹਾਏ ਸਾਡਾ ਟੀਟੂ।
ਨਹੀਂ, ਵੀਰ ਨੇ ਕੀ ਮੰਗਾਇਆ ਸੀ?
ਚਾਦਰ ਮੰਗਾਈ ਬੈੱਡ ਤੇ ਵਿਛਾਉਣ ਨੂੰ।
ਬਿੱਲੇ ਦੀ ਮੰਗਾਈ ਸੀ, ਇਹ ਜਿਹੜਾ ਰੱਖੇ ਹੀ ਘਰੇ ਚਿੱਟਾ। ਆਹੋ ਲੈ।
ਤੇ ਵੀ ਨਹੀਂ ਪੂਰੀ ਹੋਣੀ।
ਮੰਜੇ ਤੇ ਕਿ ਮੈਂ ਤੇ ਬਿੱਲੇ ਨੂੰ ਪੂਰੀ ਨਹੀਂ ਆਉਣੀ, ਉਹ ਵਿਚਾਰਾ ਰਹਿ ਜਾਣਾ ਬਾਹਰ, ਅੱਧਾ ਨੰਗਾ ਰਹਿ ਜਾਣਾ ਉਹ।
ਕਾਰਪੇਟ।
ਓਏ ਉਹ ਦੂਜੀ ਆ, ਇਹ ਸ਼ੇਖਾਂ ਵਾਲੀ, ਉਹ ਜਿਹੜੇ ਵੀ ਉਹ ਜ- ਦੂਜੇ ਦੇ ਰੇਤਾ ਤੇ।
ਪੰਜ ਹਜ਼ਾਰ ਗਿਆ।
ਓਏ ਐਂਬੂਲੈਂਸ ਕਿੱਧਰ ਆ ਗਈ?
ਆਪਣੇ ਆਪਣੇ।
ਅੱਛਾ ਅੱਛਾ, ਆਪਣੇ ਬੰਦਾ ਆ। ਓਹੋ।
ਚੱਲ ਵਾਹਿਗੁਰੂ ਮਿਹਰ ਕਰੇ।
ਚਲੋ ਬਾਬਾ ਮਿਹਰ ਕਰੇ। ਚਲੋ।
ਸਨੋਵਰ ਦਾ
ਲਵਾਈਏ। ਲਈ ਸੀ ਸੱਚ, ਇਹ ਤਾਂ ਦੱਸ ਜਾ ਕਿੰਨੇ ਲਈ? ਸੱਚੀ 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 ਦੱਸੀ।
ਕੀ ਦੱਸਾਂ? ਠੱਗ ਆ ਵੀ ਆਨਲਾਈਨ ਨਾ ਕੋ ਮੰਗਾਇਆ ਕਰ, ਪੈਂਤੀ ਸੌ ਰੁਪਿਆ।
ਪੈਂਤੀ ਸੌ ਦੀ ਤੂੰ ਚਾਦਰ ਮੰਗਾਈ। ਇਹ ਕਹਿੰਦਾ ਹੋਣਾ ਮੈਨੂੰ ਰੇਸ਼ਮੀ ਚਾਦਰ ਆਏਗੀ।
ਮੈਂ ਸਾਲਾ ਹਾਲਾ ਕਿਤੇ ਫੋਨ ਜੋਗੇ ਇਹਨੂੰ ਹੁਣ ਇਹ ਬੈੱਡ ਬੈੱਡ ਦੇ ਨਾਲ ਜਿਹੜਾ ਹੁੰਦਾ
ਪੈਂਤੀ ਸੌ ਚ ਹੂੰ।
ਚਲੋ ਉੱਥੇ ਵਿਛਾ ਲਈ ਹੁਣ।
ਹਨਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।